ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਮੈਂ ਤੁਹਾਡਾ ਆਪਣਾ Monty Mann. ਦੋਸਤੋ, ਅੱਜ ਖੁਸਰੋਪੁਰ ਆਏ ਆ ਅਸੀਂ ਤੇ ਖੁਸਰੋਪੁਰ ਹੀ ਆ ਤੁਹਾਡਾ ਪਿੰਡ ਜੀ? ਖੁਸਰੋਪੁਰ ਆਏ ਆ। ਆਹ ਜਿਹੜਾ ਅੰਕਲ ਆ, ਇਹ ਹਲਵਾਈ ਆ। ਇਹ ਲਗਭਗ ਪੰਜ ਸੌ ਪਕਵਾਨ ਪਕਾਏ ਆ ਇਹਨੇ ਲੁਧਿਆਣੇ ਵਿੱਚ ਤੇ ਪੰਜ ਸੌ ਪਕਵਾਨ ਪਕਾ ਕੇ ਤੇ ਇਹਨੂੰ ਪਹਿਲਾ ਨੰਬਰ ਮਿਲਿਆ। ਅੰਕਲ, ਕਿੰਨੇ ਪੈਸੇ ਮਿਲੇ ਆ?
ਸੱਤਰ ਹਜ਼ਾਰ।
ਸੱਤਰ ਹਜ਼ਾਰ ਰੁਪਈਆ ਅੰਕਲ ਨੂੰ ਮਿਲਿਆ ਆ। ਤੇ ਅੰਕਲ, ਕਿਹੜੀਆਂ ਕਿਹੜੀਆਂ ਡਿਸ਼ਾਂ ਬਣਾਈਆਂ ਸੀ? ਉੱਚੀ ਦੇਣੀ ਦੱਸ ਦੇ ਮਾੜਾ, ਤੇਰੀ ਆਵਾਜ਼ ਹੌਲੀ ਆ।
ਹਰੇਕ ਡਿਸ਼ ਬਣਾਈ ਮੈਂ।
ਨਹੀਂ, ਕੋਈ ਨਾਂ ਦੱਸ ਕਿਹੜੀ, ਕੋਈ ਜਿਹੜੀ ਵਿੰਗੀ ਟੇਢੀ ਜਿਹੀ ਡਿਸ਼ ਹੋਵੇ, ਜਿਹੜੀ ਅਸੀਂ ਸੁਣੀ ਨਾ ਹੋਵੇ, ਉਹ ਦੱਸ।
ਮੁਰਗੇ ਤੇ ਲਗਾਈ ਤੇ ਦਾਲ ਕਬਾਬ, ਸਾਰੇ ਹੀ ਡਿਸ਼ਾਂ ਬਣਾਈਆਂ ਮੈਂ ਤੇ ਨੰਬਰ ਲੈ ਕੇ ਆਇਆ।
ਤੇ ਪਹਿਲਾ ਨੰਬਰ ਅੰਕਲ ਨੂੰ ਮਿਲਿਆ, ਸੱਤਰ ਹਜ਼ਾਰ ਰੁਪਈਆ ਵੀ ਮਿਲਿਆ। ਉਹ ਖਰਚ ਲੈ ਕੇ ਜਮ੍ਹਾਂ ਕਰਾਏ ਆ?
ਖਰਚ ਲੈ।
ਖਰਚ ਲੈ। ਯਾਰ, ਮੈਂ ਮੈਨੂੰ ਵੀ ਸੱਦ ਲੈਂਦਾ, ਕੋਈ ਚਾਹ ਪਾਣੀ ਅਸੀਂ ਵੀ ਪੀ ਜਾਂਦੇ। ਨਹੀਂ, ਅੰਕਲ ਨੇ ਮਿਹਨਤ ਯਾਰ, ਬੰਦਾ ਵੀ ਹਲਵਾਈ ਆ ਆਪਣਾ ਵੀਰ। ਤੇ ਜੇ ਕਿਸੇ ਨੇ ਵੀਰ ਨੂੰ ਸੱਦਣਾ ਹੋਇਆ, ਮੈਨੂੰ ਦੱਸ ਦਿਓ, ਮੇਰੇ ਤੋਂ ਨੰਬਰ ਹੈਗਾ, ਮੈਂ ਤੁਹਾਨੂੰ ਕੰਟੈਕਟ ਨੰਬਰ ਦੇ ਦੂੰ। ਪੰਜ ਸੌ ਪਕਵਾਨ ਇਸ ਅੰਕਲ ਨੇ ਪਕਵਾਏ ਆ। ਉਦਾਂ ਕਿੱਥੋਂ ਆ ਪਿੱਛੋਂ ਤੁਸੀਂ?
ਮੈਂ ਪਾਲਮ।
ਇਹ ਪਾਲਮਪੁਰ, ਪਾਲਮਪੁਰ ਮੈਂ ਨਾਂ ਤਾਂ ਸੁਣਿਆ, ਕਿਹੜੀ ਡਿਸਟ੍ਰਿਕਟ ਵਿੱਚ? ਯੂਪੀ 'ਚ ਹੈ?
ਨਾ, ਇਹ ਹਿਮਾਚਲ।
ਹਿਮਾਚਲ 'ਚ। ਇਹ ਆਪਣੇ ਵੀ ਜਿੱਥੇ ਦੇ ਮੇਨ ਸ਼ੈਫ ਹੁੰਦੇ ਆ, ਜਿੰਨੇ ਆ ਜਲੰਧਰ ਜ਼ਿਲ੍ਹੇ ਦੇ ਹੋਟਲ ਆ, ਉਹਨਾਂ ਵਿੱਚ ਜਿਹੜੇ ਮੇਨ ਸ਼ੈਫ ਆ, ਅੱਸੀ ਪਚਾਸੀ ਪਰਸੈਂਟ ਹਿਮਾਚਲੀ ਬੰਦੇ ਆ। ਸੋ ਇਸ ਵੀਰ ਦੇ ਮੈਂ ਯਾਰ ਬੜੀ ਗੱਲ ਵਧੀਆ ਲੱਗੀ ਮੈਨੂੰ, ਪੰਜ ਸੌ ਪਕਵਾਨ ਆ। ਆ ਤੁਸੀਂ ਇਹ ਸੁਣਦੀਆਂ ਹੋਣੀਆਂ, ਬੀਬੀਆਂ ਵੀ ਦੇਖਦੀਆਂ ਹੋਣੀਆਂ ਵੀਡੀਓ ਆ, ਸਾਰੇ ਪਿੰਡ ਦੀਆਂ ਬੀਬੀਆਂ ਨੂੰ ਜ- ਅ, ਇਕੱਠੀਆਂ ਕਰਕੇ ਪੁੱਛ ਲਈਏ ਵੀ ਇਕੱਠੀਆਂ ਨੂੰ ਸਾਰੀਆਂ ਨੂੰ ਪੰਜ ਸੌ ਪਕਵਾਨ ਆਉਂਦਾ, ਇਹ ਇਕੱਲੇ ਬੰਦੇ ਨੂੰ ਪੰਜ ਸੌ ਪਕਵਾਨ ਆਉਂਦਾ। ਸੋ ਆ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ। ਜੇ ਕਿਸੇ ਨੂੰ ਇਹ ਅ, ਵੀਰ ਦੀਆਂ ਸੇਵਾਵਾਂ ਚਾਹੀਦੀਆਂ ਹੋਈਆਂ ਵਿਆਹ ਸ਼ਾਦੀ ਦੇ ਉੱਤੇ, ਇਧਰ ਬਾਂਹ ਖੜੀ ਕਰਕੇ ਕਹਿ ਦੋ, ਅਸੀਂ ਆਵਾਂਗੇ।
ਆਵਾਂਗੇ।
ਆਵਾਂਗੇ, ਜਿੰਦਾਬਾਦ ਕਰ ਦਿਆਂਗੇ।
ਜਿੰਦਾਬਾਦ।
ਹਾਂ, ਠੀਕ ਹੈ ਜੀ। ਚੰਗਾ ਜੀ, ਮੈਂ ਇੰਨੀਆਂ ਗੱਲਾਂ ਕਰਦਾ ਹੋਇਆ ਕਰਦਾ ਸਮਾਪਤੀ। ਮੈਂ ਤੁਹਾਡਾ ਆਪਣਾ Monty Mann, ਧੰਨਵਾਦ।